ਤੁਹਾਡੀ ਜਲੰਧਰ ਕਨਸਟੀਟਿਊਂਸੀ ਦੇ ਵਿੱਚ ਹਲਕਾ ਪੈਂਦਾ ਕਰਤਾਰਪੁਰ, ਉੱਥੋਂ ਤੋਂ ਐਮਐਲਏ ਮੰਤਰੀ ਨੇ balkar singh, ਉਹਨਾਂ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੇਖੀ ਹੋਣੀ ਹੈ। ਅੱਜ ਨੈਸ਼ਨਲ ਵੂਮਨ ਕਮਿਸ਼ਨ ਨੇ ਵੀ ਨੋਟਿਸ ਕਰਤਾ ਡੀਜੀਪੀ ਨੂੰ।
ਜਦੋਂ Aam Aadmi Party ਦੀ ਸਰਕਾਰ ਆਈ ਹੈ, ਉਦੋਂ ਮੈਂ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਅਤੇ ਕੁੱਟਣ ਆਏ। ਮੈਨੂੰ ਇਹ ਸੀ ਕਿ ਇਹ ਰੇਤੇ ਦੀ ਚੋਰ ਬਜ਼ਾਰੀ ਕਰਨਗੇ, ਇਹ ਕਰਪਸ਼ਨ ਕਰਨਗੇ, ਇਹ ਕਿਸਾਨਾਂ ਦਾ ਨੁਕਸਾਨ ਕਰਨਗੇ। ਅੱਜ ਮੇਰੇ ਮਨ ਨੂੰ ਇੰਨਾ ਦੁੱਖ ਹੋਇਆ ਹੈ ਔਰ ਮੈਂ ਇੰਨਾ ਪੀੜਾ ਵਿੱਚ ਹੈ ਕਿ ਯਾਰ ਇਹ ਤਾਂ ਨਹੀਂ ਸੀ ਸੋਚਿਆ ਕਿ ਇਹ ਸਾਡੀਆਂ ਇੱਜ਼ਤਾਂ ਤੇ ਪੈ ਜਾਣਗੇ। ਬੀਬੀਆਂ ਸੜਕਾਂ ਤੇ ਆ ਗਈਆਂ, ਲੋਕ ਇਸ ਗੱਲ ਤੋਂ ਬੜੀ ਪੀੜਾ ਵਿੱਚ ਹੈ ਕਿ ਇਹ ਲੋਕ ਪੰਜਾਬੀਆਂ ਨਾਲ ਕਰ ਕਿਆ ਰਹੇ।
ਚੰਨੀ ਸਾਹਿਬ, ਜਦੋਂ ਤੁਹਾਡੀ ਬੀਬੀ ਜਗੀਰ ਕੌਰ ਹੋਰਾਂ ਦੇ ਨਾਲ ਵੀਡੀਓ ਵਾਇਰਲ ਹੋਈ, ਤੁਸੀਂ ਕਾਗਜ਼ ਭਰਾਉਣ ਗਏ, ਉੱਥੇ ਦੋਵਾਂ ਦੀ ਤੁਸੀਂ ਤੁਹਾਡੇ ਨੂੰ ਹੱਥ ਲਾਇਆ ਤਾਂ ਵੂਮਨ ਕਮਿਸ਼ਨ ਨੇ ਸੂ ਮੋਟੋ ਨੋਟਿਸ ਲੈ ਲਿਆ। ਤੁਹਾਨੂੰ ਨਹੀਂ ਲੱਗਦਾ ਕਿ ਹੁਣ ਵੀ ਲੈਣਾ ਚਾਹੀਦਾ ਸੀ?
ਅੱਜ ਉਹ ਵੂਮਨ ਕਮਿਸ਼ਨ ਦੀ ਚੇਅਰਮੈਨ ਕਿੱਥੇ, ਅੱਜ ਕਿਉਂ ਨਹੀਂ ਐਕਸ਼ਨ ਕਰਦੀ? ਮੈਂ ਧੰਨਵਾਦੀ ਹਾਂ ਕੇਂਦਰ ਸਰਕਾਰ ਦੇ ਵੂਮਨ ਕਮਿਸ਼ਨ ਦੇ। ਉਸ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਗਲਤ ਤਰੀਕੇ ਨਾਲ ਪੇਸ਼ ਕੀਤਾ ਪਰਚਾ ਉਹਨਾਂ ਤੇ ਬਣਦਾ ਸੀ। ਲੇਕਿਨ ਇਹ ਜਿਹੜੀ ਵੂਮਨ ਕਮਿਸ਼ਨ ਦੀ ਚੇਅਰਮੈਨ ਹੈ ਬੀਬੀ, ਇਸ ਨੇ ਸਰਕਾਰ ਦੇ ਕਹਿਣ ਤੇ ਰਾਜਨੀਤੀ ਕੀਤੀ, ਮੇਰੇ ਖਿਲਾਫ ਕੋਸ਼ਿਸ਼ ਕਰ ਰਹੀ।
ਕਹਿੰਦੇ ਕਿ ਜਿਹੜੀ ਕਟਾਰੂ ਚੱਕ ਵਾਲੀ ਵੀਡੀਓ ਸੀ, ਉਹਦੇ ਵਿੱਚ ਵੀ ਮੁੰਡੇ ਨੂੰ ਝਾਂਸਾ ਦਿੱਤਾ ਗਿਆ ਕਿ ਤੈਨੂੰ ਨੌਕਰੀ ਦੇਵਾਂਗੇ। ਇਹ ਜਿਹੜੀ ਵੀਡੀਓ ਹੈ, ਕਹਿੰਦੇ ਇਹਦੇ ਵਿੱਚ ਵੀ ਲੜਕੀ ਨੂੰ ਝਾਂਸਾ ਦਿੱਤਾ ਗਿਆ ਸੀਗਾ ਕਿ ਤੈਨੂੰ ਜਿਹੜੀ ਆ ਅਸੀਂ ਨੌਕਰੀ ਦੇਵਾਂਗੇ। ਇਹ ਕਿਵੇਂ ਦੇਖਦੇ ਹੋ ਕਿ ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ?
ਜਿਹੜੇ ਚੀਜ਼ ਨੂੰ ਪੰਜਾਬ ਜਾਂ ਦੁਨੀਆ 'ਚ ਕਿਤੇ ਵੀ ਪਸੰਦ ਨਹੀਂ ਕੀਤਾ ਜਾਂਦਾ, ਉਸ ਤਰੀਕੇ ਦੇ ਨਾਲ ਤੁਸੀਂ ਬਲੈਕਮੇਲਿੰਗ, ਲਾਲਚ ਦੇ ਕੇ ਗਲਤ ਪਾਸੇ ਨੂੰ ਗੱਲ ਤੋਰਨੀ, ਇਹ ਨਾ ਕਾਬਲੇ ਬਰਦਾਸ਼ਤ ਹੈ।
ਮੋਰੈਲਿਟੀ ਦੇ ਆਧਾਰ ਤੇ ਕਾਰਵਾਈ ਤਾਂ ਬਣਦੀ ਹੈ। ਪਹਿਲਾਂ ਕਟਾਰੂ ਚੱਕ ਤੇ ਨਹੀਂ ਹੋਈ, ਉਹਦੀ ਵੀ ਵੀਡੀਓ ਆਈ, ਹੁਣ ਇਹਨਾਂ ਤੇ ਮਤਲਬ ਜੇ ਨਹੀਂ ਕਾਰਵਾਈ ਹੁੰਦੀ ਤਾਂ ਸਵਾਲ ਤਾਂ ਖੜੇ ਹੁੰਦੇ ਆ ਮੁੱਖ ਮੰਤਰੀ।
ਮੈਂ ਇਹ ਬੇਸ਼ਰਮ ਲੋਕਾਂ ਦੀ ਸਰਕਾਰ ਹੈ, ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸਾਡੇ ਐਮਐਲਏ ਕਿਆ ਕਿਆ ਕਰਦੇ।
ਹੂੰ
ਇਹਨਾਂ ਨੇ ਕਿਹਾ ਜੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਸਭ ਤੋਂ ਬੜਾ ਵੀਆਈਪੀ ਸਾਡਾ ਮੁੱਖ ਮੰਤਰੀ ਹੈ ਜੀ।
ਹੂੰ
ਇਹਨਾਂ ਨੇ ਕਿਹਾ ਨਸ਼ੇ ਖਤਮ ਕਰਾਂਗੇ, ਜਲੰਧਰ ਦੇ ਵਿੱਚ ਨਸ਼ਿਆਂ ਦੀ ਭਰਮਾਰ ਹੋਈ ਪਈ ਹੈ।
ਚੰਨੀ ਸਾਹਿਬ, ਤੁਸੀਂ ਇਹ ਤੇ ਬੜੀ ਬੇਬਾਕੀ ਦੇ ਨਾਲ ਬੋਲੇ ਮੰਤਰੀ ਦੀ ਅਸ਼ਲੀਲ ਵੀਡੀਓ ਤੇ, ਸੁਖਪਾਲ ਸਿੰਘ ਖਹਿਰਾ ਬੜੀ ਬੇਬਾਕੀ ਦੇ ਨਾਲ ਬੋਲੇ, ਬਿਕਰਮ ਸਿੰਘ ਮਜੀਠੀਆ ਬੜੀ ਬੇਬਾਕੀ ਦੇ ਨਾਲ ਬੋਲੇ। ਜਿੱਥੇ ਬਹੁਤ ਸਾਰੇ ਮੀਡੀਆ ਦੇ ਵੱਲੋਂ ਵੀ ਇਹ ਖਬਰ ਨਹੀਂ ਚਲਾਈ ਗਈ, ਉੱਥੇ ਐਲਓਪੀ ਵੀ ਚੁੱਪ ਹੈ, ਹੋਰ ਵੀ ਬਹੁਤ ਸਾਰੇ ਮਹੱਤਵਪੂਰਨ ਲੀਡਰ ਜਿਹੜੇ ਉਹ ਚੁੱਪ ਹੈ। ਇਹ ਚੁੱਪੀ ਕਿਉਂ? ਕਿ ਡਰਦੇ ਆ ਸਰਕਾਰ ਤੋਂ? ਮੋਦੀ ਸਾਹਿਬ ਆਏ ਸੀ ਤੁਹਾਡੇ ਖਿਲਾਫ ਪ੍ਰਚਾਰ ਕਰਨ ਇੱਥੇ, ਤੇ ਵਿੱਚ ਦੀ ਕਹਿੰਦੇ ਜਾਖੜ ਸਾਹਿਬ ਦਾ ਮਾਈਕ ਵੀ ਜਿਹੜਾ ਉਹ ਬੰਦ ਹੋ ਗਿਆ ਸੀਗਾ, ਤੇ ਇਹ ਵੀ ਗੱਲਾਂ ਕਰਕੇ ਗਏ ਆ, ਕਹਿੰਦੇ ਕਿ ਇਹ ਰਲੇ ਹੋਏ Aam Aadmi Party ਤੇ ਇਹ ਕਾਂਗਰਸ, ਇਹ ਵੀ ਨੁਕਸਾਨ ਤਾਂ ਨਹੀਂ ਹੁਣ ਕਿਤੇ ਤੁਹਾਨੂੰ?
ਲੋਕ ਕਹਿੰਦੇ ਵੀ ਮੇਰੇ ਨਾਲ ਰਲੇ ਵੀ ਆ ਬੀਜੇਪੀ ਵਾਲੇ ਕਿ ਜੀ ਉਹਦਾ ਮਾਈਕ ਬੰਦ ਕਰਤਾ।
ਲੋਕੀ ਤੁਹਾਡੇ ਭਾਸ਼ਣ ਦੇ ਬੜੇ ਖੁਸ਼ ਹੁੰਦੇ ਆ ਚੰਨੀ ਸਾਹਿਬ, ਜਿਹੜੇ ਤੁਸੀਂ ਕਹਾਵਤਾਂ ਜਿਹੜੀਆਂ ਇਹ ਕਿੱਥੋਂ ਸਿੱਖ ਕੇ ਲਿਆਉਂਦੇ ਹੋ ਤੁਸੀਂ?
ਇੱਕ ਦਿਨ ਮੈਂ ਬੋਲ ਰਿਹਾ ਸਾਹਮਣੇ ਤੇ ਇੱਕ ਆ ਗਿਆ, ਕਹਿੰਦਾ ਜੀ ਮੈਂ ਮੈਂ ਜੀ ਜਿਉਂਦੇ ਰਹੋ ਤੁਸੀਂ, ਪਤਾ ਨਹੀਂ ਕਿਆ ਕਿਆ ਕਿਆ। ਮੈਂ ਕਿਹਾ ਕੌਣ? ਕਹਿੰਦਾ ਜੀ ਮੈਂ ਭੰਡ ਹੈ। ਉਹ ਮੈਂ ਕਿਹਾ ਅਸੀਂ ਨਕਲੀ ਭੰਡਾਂ ਤੇ ਬਹੁਤ ਤੰਗ ਹੈ, ਤੂੰ ਯਾਰ ਅਸਲੀ ਕਿੱਥੇ ਆ?
ਅਸਲੀ ਆ ਗਿਆ। ਚੰਨੀ ਜੀ ਕਹਿੰਦੇ ਕਿ ਚੰਨੀ ਸਾਹਿਬ ਦੀ ਡਿਮਾਂਡ ਬਹੁਤ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ, ਕੈਂਡੀਡੇਟ ਕਹਿ ਰਹੇ ਆ ਕਿ ਸਾਡੇ ਕੋਲੇ ਚੰਨੀ ਸਾਹਿਬ ਨੂੰ ਪ੍ਰਚਾਰ ਲਈ ਭੇਜੋ। ਦਿਨ ਤਾਂ ਤੁਹਾਡੇ ਕੋਲੇ ਵੀ ਦੋ ਤਿੰਨ ਰਹਿ ਗਏ ਆ ਤੇ ਹਲਕਾ ਤੁਹਾਡਾ ਵੀ ਬਹੁਤ ਪਿਆ, ਕਿਵੇਂ ਮੈਨੇਜ ਕਰ ਰਹੇ ਹੋ?
ਲੋਕਾਂ ਦੀ ਡਿਮਾਂਡ ਹੈ ਤੇ ਮੈਂ ਲੋਕਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਪਿਆਰ ਕਰਦੇ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ charanjit singh channi ਸਾਡੇ ਨਾਲ ਨੇ, ਉਹਨਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਹੈਗਾ ਔਰ ਖਾਸ ਕਰਕੇ ਇਹਨਾਂ ਦੇ ਜਲੰਧਰ ਕਨਸਟੀਟਿਊਂਸੀ ਤੋਂ ਇੱਕ ਮੰਤਰੀ ਨੇ ਔਰ ਉਹਨਾਂ ਦੀ ਅਸ਼ਲੀਲ ਵੀਡੀਓ ਵੀ ਵਾਇਰਲ ਹੋਈ ਹੈ, ਉਹ ਵੀ ਅੱਜ ਮੁੱਦਾ ਜਿਹੜਾ ਬਹੁਤ ਜ਼ਿਆਦਾ ਭਖਿਆ ਹੋਇਆ। ਮੇਰੇ ਨਾਲ ਚੰਨੀ ਸਾਹਿਬ ਨੇ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਚੰਨੀ ਜੀ ਸਵਾਗਤ ਹੈ ਬਹੁਤ ਬਹੁਤ।
ਬਹੁਤ ਧੰਨਵਾਦ ਜੀ ਤੁਹਾਡਾ।
ਹੋਰ ਚੰਨੀ ਜੀ ਠੀਕ ਹੋ? ਸਿਹਤ ਪਰਿਵਾਰ ਠੀਕ ਹੈ ਜੀ?
ਬਹੁਤ ਅੱਛੇ, ਬਹੁਤ ਅੱਛੇ।
ਕਿਵੇਂ ਚੱਲ ਰਿਹਾ ਪਹਿਲਾਂ ਦਾ ਚੋਣ ਪ੍ਰਚਾਰ?
ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ ਔਰ ਬਹੁਤ ਵੱਡੀ ਜਿੱਤ ਵੱਲ ਆਪਾਂ ਕਾਂਗਰਸ ਪਾਰਟੀ ਵਧ ਰਹੀ ਹੈ।
ਪਹਿਲਾ ਸਵਾਲ ਮੈਂ ਉਸੇ ਤੇ ਹੀ ਆਉਣਾ, ਕਿਉਂਕਿ ਤੁਹਾਡੀ ਜਲੰਧਰ ਕਨਸਟੀਟਿਊਂਸੀ ਦੇ ਵਿੱਚ ਹਲਕਾ ਪੈਂਦਾ ਕਰਤਾਰਪੁਰ, ਉੱਥੋਂ ਤੋਂ ਐਮਐਲਏ ਮੰਤਰੀ ਨੇ ਬਲਕਾਰ ਸਿੰਘ, ਉਹਨਾਂ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੇਖੀ ਹੋਣੀ ਹੈ। ਅੱਜ ਨੈਸ਼ਨਲ ਵੂਮਨ ਕਮਿਸ਼ਨ ਨੇ ਵੀ ਨੋਟਿਸ ਕਰਤਾ ਡੀਜੀਪੀ।
ਦੇਖੋ, ਜਦੋਂ ਇਹ Aam Aadmi Party ਦੀ ਸਰਕਾਰ ਆਈ ਹੈ ਉਦੋਂ ਮੈਂ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਅਤੇ ਕੁੱਟਣ ਆਏ। ਮੈਨੂੰ ਇਹ ਸੀ ਕਿ ਇਹ ਰੇਤੇ ਦੀ ਚੋਰ ਬਜ਼ਾਰੀ ਕਰਨਗੇ, ਇਹ ਕਰਪਸ਼ਨ ਕਰਨਗੇ, ਇਹ ਕਿਸਾਨਾਂ ਦਾ ਨੁਕਸਾਨ ਕਰਨਗੇ, ਇਹ ਦਲਿਤ ਵਰਗ ਦੇ ਖਿਲਾਫ ਜਾਣਗੇ, ਇਹ ਸਾਡਾ ਪੈਸਾ ਲੁੱਟ ਕੇ ਜਿਸ ਤਰ੍ਹਾਂ ਇਹਨਾਂ ਨੇ ਸ਼ਰਾਬ ਘੁਟਾਲੇ 'ਚ ਲੁੱਟਿਆ ਇਸ ਤਰ੍ਹਾਂ ਸਾਡਾ ਲੈ ਕੇ ਜਾਣਗੇ ਲੇਕਿਨ ਅੱਜ ਮੇਰੇ ਮਨ ਨੂੰ ਇੰਨਾ ਦੁੱਖ ਹੋਇਆ ਹੈ ਔਰ ਮੈਂ ਇੰਨਾ ਪੀੜਾ ਵਿੱਚ ਹੈ ਕਿ ਯਾਰ ਇਹ ਤਾਂ ਨਹੀਂ ਸੀ ਸੋਚਿਆ ਕਿ ਇਹ ਸਾਡੀਆਂ ਇੱਜ਼ਤਾਂ ਤੇ ਪੈ ਜਾਣਗੇ।
ਜੀ।
ਇਹ ਜਿਹੜਾ ਕੁਝ ਹੋ ਰਿਹਾ ਇਹ ਨਾ ਕਾਬਲੇ ਬਰਦਾਸ਼ਤ ਹੈ। ਕਟਾਰੂ ਚੱਕ ਦੇ ਮਾਮਲੇ 'ਚ ਮੈਂ ਕਦੇ ਨਹੀਂ ਬੋਲਿਆ, ਮੈਂ ਕਦੇ ਉਹਦੀ ਗੱਲ ਹੀ ਨਹੀਂ ਕੀਤੀ।
ਹਾਲਾਂਕਿ ਹੈ ਤੇ ਉਹ ਵੀ ਗਲਤ ਸੀ, ਉਹ ਵੀ ਲੜਕੇ ਦੇ ਨਾਲ ਸੀ।
ਦੇਖੋ, ਗਲਤ ਸੀਗਾ, ਪਰ ਮੈਂ ਕਿਹਾ ਚਲੋ ਮੈਂ ਉਹਨੂੰ ਇਗਨੋਰ ਕਰਿਆ, ਪਰ ਹੁਣ ਤਾਂ ਇਹ ਨਾ ਬਰਦਾਸ਼ਤ ਹੋਣੇ ਵਾਲਾ ਹੋ ਗਿਆ ਕਿ ਆਹ ਜਿਹੜੀ ਵੀਡੀਓ ਫਿਰਦੀ ਹੈ, ਇੰਨੀਆਂ ਜਿਹੀਆਂ ਹੋਰ ਵੀ ਦੱਸਦੇ ਆਉਣੀਆਂ, ਤਾਂ ਇਹ ਮੈਂ ਕੱਲ੍ਹ ਅਖਬਾਰਾਂ 'ਚੋਂ ਪੜ੍ਹਿਆ, ਤੁਹਾਡੀ ਮੈਂ ਇੱਥੇ ਸੁਣੀ ਸੀ, ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਅੱਜ ਲੋਕਾਂ ਦੇ ਵਿੱਚ ਬੜਾ ਰੋਸ ਹੈ। ਅੱਜ ਸਾਡੇ ਜਲੰਧਰ ਦੇ ਵਿੱਚ ਕਈ ਜਗ੍ਹਾ ਪ੍ਰਦਰਸ਼ਨ ਬੀਬੀਆਂ ਨੇ ਕੀਤੇ ਹੈ। ਅੱਜ ਕਰਤਾਰਪੁਰ ਦੇ ਵਿੱਚ ਵੱਡਾ ਪ੍ਰਦਰਸ਼ਨ ਹੋਇਆ, ਬੀਬੀਆਂ ਸੜਕਾਂ ਤੇ ਆ ਗਈਆਂ। ਲੋਕ ਇਸ ਗੱਲ ਤੋਂ ਬੜੀ ਪੀੜਾ ਵਿੱਚ ਹੈ ਕਿ ਇਹ ਲੋਕ ਪੰਜਾਬੀਆਂ ਨਾਲ ਕਰ ਕਿਆ ਰਹੇ। ਜਦੋਂ ਇਹਨਾਂ ਨੇ ਐਮਐਲਏ ਦੀ ਟਿਕਟ ਦਿੱਤੀ, ਮੈਨੂੰ ਜਦੇ ਲੱਗਦਾ ਸੀ ਕਿ ਮਾਫੀ ਵਾਲੇ ਬੰਦੇ ਆ ਗਏ, ਲੇਕਿਨ ਇਸ ਤਰ੍ਹਾਂ ਦੀ ਪੰਜਾਬ ਦੇ ਨਾਲ ਹੋਏਗੀ ਔਰ ਇਸ ਤਰ੍ਹਾਂ ਦੇ ਲੋਕ ਕਰਨਗੇ, ਇਹ ਬਹੁਤ ਹੀ ਦੁਖਦਾਈ ਹੈ। ਮੈਂ ਇਹ ਮੰਗ ਕਰਦਾ ਕਿ ਸਰ Aam Aadmi Party ਜੇ ਥੋੜੀ ਬਹੁਤੀ ਵੀ ਸ਼ਰਮ ਹੈਗੀ ਹੈ ਤਾਂ ਇਸ ਮੰਤਰੀ ਨੂੰ ਤੁਰੰਤ ਬਰਖਾਸਤ ਕਰੇ, ਅਹੁਦੇ ਤੋਂ ਲਾਹੇ। ਤੇ ਜਿਹੜੀ ਪੰਜਾਬ ਦੀ ਵੂਮਨ ਕਮਿਸ਼ਨ ਹੈ, ਅੱਜ ਉਹ ਕਿੱਥੇ ਹੈ? ਅੱਜ ਉਹਨੂੰ ਸਾਰਾ ਕੁਝ ਨਹੀਂ ਦਿਖ ਰਿਹਾ, ਕਿਉਂ ਨਹੀਂ ਬੋਲ ਰਹੀ? ਵੂਮਨ ਕਮਿਸ਼ਨ ਦੀ ਕੁਰਸੀ ਪਰ ਬੈਠ ਕੇ ਰਾਜਨੀਤੀ ਕਰਨਾ ਚੰਗਾ ਨਹੀਂ ਹੈ।
ਚੰਨੀ ਸਾਹਿਬ, ਜਦੋਂ ਤੁਹਾਡੀ ਬੀਬੀ ਜਗੀਰ ਕੌਰ ਹੋਰਾਂ ਦੇ ਨਾਲ ਵੀਡੀਓ ਵਾਇਰਲ ਹੋਈ, ਤੁਸੀਂ ਕਾਗਜ਼ ਭਰਾਉਣ ਗਏ ਤਾਂ ਉੱਥੇ ਦੋਵਾਂ ਦੀ ਤੁਸੀਂ ਤੁਹਾਡੇ ਨੂੰ ਹੱਥ ਲਾਇਆ ਤਾਂ ਵੂਮਨ ਕਮਿਸ਼ਨ ਨੇ ਸੂ ਮੋਟੋ ਨੋਟਿਸ ਲੈ ਲਿਆ। ਤੁਹਾਨੂੰ ਨਹੀਂ ਲੱਗਦਾ ਕਿ ਹੁਣ ਵੀ ਲੈਣਾ ਚਾਹੀਦਾ ਸੀ?
ਮੇਰੀ ਗੱਲ ਸੁਣੋ, ਮੈਂ ਬੀਬੀ ਜੀ ਦੇ ਹੱਥਾਂ ਨੂੰ ਫੜ ਕੇ ਆਪਣੇ ਮੱਥੇ ਨਾਲ ਲਗਾਇਆ, ਉਹਨਾਂ ਨੂੰ ਇੱਜ਼ਤ ਦਿੱਤੀ, ਸਤਿਕਾਰ ਦਿੱਤਾ। ਉਸ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਜਿਨ੍ਹਾਂ ਨੇ ਗਲਤ ਤਰੀਕੇ ਨਾਲ ਪੇਸ਼ ਕੀਤਾ, ਪਰਚਾ ਉਹਨਾਂ ਤੇ ਬਣਦਾ ਸੀ। ਲੇਕਿਨ ਇਹ ਜਿਹੜੀ ਵੂਮਨ ਕਮਿਸ਼ਨ ਦੀ ਚੇਅਰਮੈਨ ਹੈ ਬੀਬੀ, ਇਸ ਨੇ ਸਰਕਾਰ ਦੇ ਕਹਿਣ ਤੇ ਰਾਜਨੀਤੀ ਕੀਤੀ, ਮੇਰੇ ਖਿਲਾਫ ਕੋਸ਼ਿਸ਼ ਕਰ ਰਹੀ। ਉਹ ਤਾਂ ਉਹਦੇ ਫਿਰ ਚਪੇੜਾਂ ਵੱਜੀਆਂ ਲੋਕ ਉਹਨਾਂ ਲੋਕਾਂ ਦੇ ਜਿਹੜੇ ਮੇਰੇ ਖਿਲਾਫ ਕਰਦੇ ਸੀ ਕਿ ਬੀਬੀ ਜੀ ਸਾਹਮਣੇ ਆ ਕੇ ਉਹਨਾਂ ਨੇ ਬੋਲਿਆ ਕਿ ਉਹਨਾਂ ਨੇ ਮੇਰਾ ਸਤਿਕਾਰ ਕੀਤਾ, ਉਹ ਮੇਰੀ ਇੱਜ਼ਤ ਕਰਦੇ ਆ। ਅੱਜ ਉਹ ਵੂਮਨ ਕਮਿਸ਼ਨ ਦੀ ਚੇਅਰਮੈਨ ਕਿੱਥੇ, ਅੱਜ ਕਿਉਂ ਨਹੀਂ ਐਕਸ਼ਨ ਕਰਦੀ? ਮੈਂ ਧੰਨਵਾਦੀ ਹਾਂ ਕੇਂਦਰ ਸਰਕਾਰ ਦੇ ਵੂਮਨ ਕਮਿਸ਼ਨ ਦੇ, ਜਿਨ੍ਹਾਂ ਨੇ ਇਹਦਾ ਐਕਸ਼ਨ ਲੈਣ ਦੀ ਗੱਲ ਲਿਖੀ ਹੈ, ਔਰ ਇਹਦੇ ਤੇ ਸਖਤ ਐਕਸ਼ਨ ਹੋਣਾ ਚਾਹੀਦਾ ਹੈ। ਔਰ ਇਸ ਤਰ੍ਹਾਂ ਦੀ ਪ੍ਰਵਿਰਤੀ ਸਾਡੇ ਸੱਭਿਆਚਾਰ ਨੂੰ ਗੰਧਲਵਾਦੀ ਹੈ, ਸਾਡੇ ਸੰਸਕਾਰ ਮਾੜੇ ਹੁੰਦੇ ਆ। ਆਉਣ ਵਾਲੀਆਂ ਜਨਰੇਸ਼ਨਾਂ ਨੂੰ ਅਜਿਹੇ ਲੀਡਰ ਕਿਆ ਸੰਦੇਸ਼ ਦੇ ਰਹੇ ਆ, ਕਿਆ ਸੰਦੇਸ਼ ਦੇ ਰਹੀ ਹੈ Aam Aadmi Party, ਜਿਹਦੇ ਕਾਰਕੁਨ ਚੌਥੇ ਦਿਨ ਕਿਸੇ ਨਾ ਕਿਸੇ ਅਜਿਹੀ ਗੱਲ 'ਚ ਫਸੇ ਹੁੰਦੇ ਆ, ਜਿਹਦੇ ਬੜੇ ਲੀਡਰਾਂ ਦੇ ਵੀ ਵੀਡੀਓਜ਼ ਆਉਣ ਦੀਆਂ ਚਰਚਾਵਾਂ ਅਕਸਰ ਮੈਂ ਸੁਣਦਾ ਰਹਿੰਦਾ।
ਇੱਕ ਦੋ ਚੀਜ਼ਾਂ ਇਹਦੇ ਵਿੱਚ ਸਿਮਿਲੈਰਿਟੀ ਜਿਹੜੀ ਬਹੁਤ ਜ਼ਿਆਦਾ ਹੈ ਜੇ ਚਰਚਾਵਾਂ ਦੀ ਮੰਨੀਏ। ਕਹਿੰਦੇ ਕਿ ਜਿਹੜੀ ਕਟਾਰੂ ਚੱਕ ਵਾਲੀ ਵੀਡੀਓ ਸੀ, ਉਹਦੇ ਵਿੱਚ ਵੀ ਮੁੰਡੇ ਨੂੰ ਝਾਂਸਾ ਦਿੱਤਾ ਗਿਆ ਕਿ ਤੈਨੂੰ ਨੌਕਰੀ ਦੇਵਾਂਗੇ। ਇਹ ਜਿਹੜੀ ਵੀਡੀਓ ਹੈ, ਕਹਿੰਦੇ ਇਹਦੇ ਵਿੱਚ ਵੀ ਲੜਕੀ ਨੂੰ ਝਾਂਸਾ ਦਿੱਤਾ ਗਿਆ ਸੀਗਾ ਕਿ ਤੈਨੂੰ ਜਿਹੜੀ ਆ ਅਸੀਂ ਨੌਕਰੀ ਦੇਵਾਂਗੇ। ਇਹ ਕਿਵੇਂ ਦੇਖਦੇ ਹੋ ਕਿ ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ?
ਦੇਖੋ, ਇਹ ਮਤਲਬ ਆਪਣੇ ਅਹੁਦੇ ਦੀ ਦੁਰਵਰਤੋਂ ਹੈ। ਦੁਰਵਰਤੋਂ ਅਹੁਦੇ ਦੀ ਚਲੋ ਵੈਸੇ ਕੋਈ ਕੀਤੀ ਜਾਵੇ ਤਾਂ ਜਿਹੜੇ ਚੀਜ਼ ਨੂੰ ਪੰਜਾਬ ਜਾਂ ਦੁਨੀਆ 'ਚ ਕਿਤੇ ਵੀ ਪਸੰਦ ਨਹੀਂ ਕੀਤਾ ਜਾਂਦਾ, ਉਸ ਤਰੀਕੇ ਦੇ ਨਾਲ ਤੁਸੀਂ ਬਲੈਕਮੇਲਿੰਗ, ਲਾਲਚ ਦੇ ਕੇ ਗਲਤ ਪਾਸੇ ਨੂੰ ਗੱਲ ਤੋਰਨੀ, ਇਹ ਨਾਕਾਬਲੇ ਬਰਦਾਸ਼ਤ ਹੈ। ਇਹ ਚਿੱਕੜ ਨੂੰ ਮੈਂ ਵਿੱਚ ਮੈਂ ਬਹੁਤਾ ਪੈਣਾ ਨਹੀਂ ਚਾਹੁੰਦਾ, ਕਿਉਂਕਿ ਇਹ ਚਿੱਕੜ ਤੋਂ ਜਿੰਨਾ ਦੂਰ ਰਹੀਏ ਓਨਾ ਚੰਗਾ ਹੈ।
ਬਿਲਕੁਲ, ਪਰ ਮੋਰੈਲਿਟੀ ਦੇ ਆਧਾਰ ਤੇ ਕਾਰਵਾਈ ਤਾਂ ਬਣਦੀ ਹੈ। ਪਹਿਲਾਂ ਕਟਾਰੂ ਚੱਕ ਤੇ ਨਹੀਂ ਹੋਈ, ਉਹਦੀ ਵੀ ਵੀਡੀਓ ਆਈ। ਹੁਣ ਇਹਨਾਂ ਤੇ ਮਤਲਬ ਜੇ ਨਹੀਂ ਕਾਰਵਾਈ ਹੁੰਦੀ ਤਾਂ ਸਵਾਲ ਤਾਂ ਖੜੇ ਹੁੰਦੇ ਆ।
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਹ ਬੇਸ਼ਰਮ ਲੋਕਾਂ ਦੀ ਸਰਕਾਰ ਹੈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸਾਡੇ ਐਮਐਲਏ ਕਿਆ ਕਿਆ ਕਰਦੇ ਆ। ਤੇ ਮਾਈਨਿੰਗ ਦਾ ਕੱਲ ਪਰਚਾ ਦਰਜ ਹੋਇਆ ਹੈ, ਤੇ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਰੂਲ ਚੱਲ ਰਿਹਾ, ਅਦਰਵਾਈਜ਼ ਹੁੰਦਾ ਨਹੀਂ। ਜਿਹੜੇ ਮਾਈਨਿੰਗ ਕਰ ਰਹੇ ਸੀ ਉਹਨਾਂ ਨੂੰ ਕਿਉਂ ਨਹੀਂ ਫਿਰ ਫੜਦੇ?
ਸਾਡੇ ਇੱਥੇ ਤੇ ਨਸ਼ੇ ਦਾ ਫਿਲੌਰ ਤੋਂ ਟਰੱਕ ਫੜ ਲਿਆ ਭੁੱਕੀ ਦਾ, ਡਰਾਈਵਰ ਪਰ ਪਾਤਾ, ਜਦ ਕਿ Aam Aadmi Party ਦਾ ਇੰਚਾਰਜ ਕਰ ਰਿਹਾ ਉਹ।
ਅੱਛਾ।
ਫਿਲੌਰ ਦਾ।
ਅੱਛਾ।
ਇੱਥੇ ਸ਼ੀਤਲ ਅੰਗੁਰਾਲ ਐਮਐਲਏ ਸੀਗਾ ਇਹਨਾਂ ਦਾ, ਹੁਣ ਬੀਜੇਪੀ ਚਲੇ ਗਿਆ। ਰਿੰਕੂ ਇਹਨਾਂ ਦਾ ਸੀਗਾ, ਦਸ ਮਹੀਨੇ ਐਮਪੀ ਰਿਹਾ, ਹੁਣ ਬੀਜੇਪੀ ਚਲੇ ਗਿਆ। ਉਹਨਾਂ ਦੇ ਘਰ ਤੋਂ ਹੀ ਘਰ ਛੱਡ ਕੇ ਨਸ਼ੇ ਦੀ ਖੇਪ ਫੜੀ, ਕਰੋੜਾਂ ਰੁਪਏ ਦਾ ਨਸ਼ਾ ਫੜਿਆ ਮੇਰੇ ਰੌਲਾ ਪਾਉਣ ਤੇ।
ਅੱਛਾ।
ਤੇ ਹੁਣ ਕੀ ਹੋਇਆ ਕਿ ਜੀ ਜਦੋਂ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਸ਼ੀਤਲ ਅੰਗੁਰਾਲ ਘਰ ਤੇ ਭੱਜ ਗਿਆ।
ਅੱਛਾ।
ਉਹ ਹਾਈ ਕੋਰਟ ਜ਼ਮਾਨਤ ਕਰਾਉਂਦਾ ਫਿਰਦਾ, ਬਈ ਭਾਈ ਫੜਿਆ ਨਸ਼ਾ ਕਿਸੇ ਦੇ ਘਰ ਤੇ ਗਿਆ, ਤੂੰ ਕਾਹਦੇ ਵਾਸਤੇ ਭੱਜਿਆ ਸੋ ਇਹ ਗੱਲਾਂ ਨੂੰ ਸਮਝਣ ਦੀ ਲੋੜ ਹੈ।
ਫਿਰਦਾ?
ਇਹ ਜਿਹੜਾ Aam Aadmi Party ਦੇ ਵਿੱਚ ਜਿਹੜੇ ਇਹ ਮਾੜੇ ਅਨਸਰਾਂ ਨੂੰ ਟਿਕਟਾਂ ਇਹਨਾਂ ਨੇ ਦਿੱਤੀਆਂ, ਉਹਨਾਂ ਦਾ ਇਹ ਨਤੀਜਾ ਅੱਜ ਭੁਗਤ ਰਹੀ ਹੈ Aam Aadmi Party. ਕੋਈ ਪਾਰਟੀ ਦਾ ਟਿਕਾਊ ਜਾਂ ਕੋਈ ਪ੍ਰਿੰਸੀਪਲ ਸਿਧਾਂਤ ਕਿਸੇ ਪਰ ਨਹੀਂ ਖੜੀ। ਇਹਨਾਂ ਨੇ ਕਿਹਾ ਜੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਸਭ ਤੋਂ ਬੜਾ ਵੀਆਈਪੀ ਸਾਡਾ ਮੁੱਖ ਮੰਤਰੀ ਅੱਜ। ਇਹਨਾਂ ਨੇ ਕਿਹਾ ਨਸ਼ੇ ਖਤਮ ਕਰਾਂਗੇ, ਜਲੰਧਰ ਦੇ ਵਿੱਚ ਨਸ਼ਿਆਂ ਦੀ ਭਰਮਾਰ ਹੋਈ ਪਈ ਹੈ। ਇਹਨਾਂ ਨੇ ਕਿਹਾ ਮਾਈਨਿੰਗ ਖਤਮ ਕਰਾਂਗੇ, ਵੀਹ ਹਜ਼ਾਰ ਕਰੋੜ ਕਹਿੰਦੇ ਸੀ ਉਹਨਾਂ ਤੋਂ ਮਾਈਨਿੰਗ ਤੋਂ ਬਚਾਉਣਾ, ਵੀਹ ਕਰੋੜ ਵੀ ਨਹੀਂ ਬਚਾਇਆ ਅੱਜ ਤੱਕ।
ਬਿਲਕੁਲ ਬਿਲਕੁਲ। ਤਾਂ ਮੈਂ ਇੱਕ ਹੀ ਸਵਾਲ ਇਹ ਤੇ ਲਊਂਗਾ, ਫਿਰ ਆਪਾਂ ਅੱਗੇ ਵਧਦੇ ਹਾਂ। ਚੰਨੀ ਸਾਹਿਬ, ਤੁਸੀਂ ਇਹ ਤੇ ਬੜੀ ਬੇਬਾਕੀ ਦੇ ਨਾਲ ਬੋਲੇ ਮੰਤਰੀ ਦੀ ਅਸ਼ਲੀਲ ਵੀਡੀਓ ਤੇ, ਸੁਖਪਾਲ ਸਿੰਘ ਖਹਿਰਾ ਬੜੀ ਬੇਬਾਕੀ ਦੇ ਨਾਲ ਬੋਲੇ, ਬਿਕਰਮ ਸਿੰਘ ਮਜੀਠੀਆ ਬੜੀ ਬੇਬਾਕੀ ਦੇ ਨਾਲ ਬੋਲੇ। ਜਿੱਥੇ ਬਹੁਤ ਸਾਰੇ ਮੀਡੀਆ ਦੇ ਵੱਲੋਂ ਵੀ ਇਹ ਖਬਰ ਨਹੀਂ ਚਲਾਈ ਗਈ, ਉੱਥੇ ਐਲਓਪੀ ਵੀ ਚੁੱਪ ਹੈ, ਹੋਰ ਵੀ ਬਹੁਤ ਸਾਰੇ ਮਹੱਤਵਪੂਰਨ ਲੀਡਰ ਜਿਹੜੇ ਉਹ ਚੁੱਪ ਹੈ। ਇਹ ਚੁੱਪੀ ਕਿਉਂ? ਕੀ ਡਰਦੇ ਆ ਸਰਕਾਰ ਤੋਂ?
ਦੇਖੋ ਇਹ ਹੈ ਕਿ ਮੈਂ ਤਾਂ ਅੱਜ ਇਹਨਾਂ ਗੱਲਾਂ 'ਚ ਮੈਂ ਬੋਲਦਾ ਨਹੀਂ ਹੈ, ਤਾਂ ਮੇਰੇ ਖਿਲਾਫ ਕਈ ਵਾਰ ਝੂਠਾ ਇਲਜ਼ਾਮ ਜਿਸ ਤਰ੍ਹਾਂ ਬੀਬੀ ਜਗੀਰ ਕੌਰ ਵਾਲਾ ਲਗਾਇਆ, ਮੈਂ ਫੇਰ ਵੀ ਨਹੀਂ ਬੋਲਦਾ। ਲੇਕਿਨ ਹੁਣ ਤਾਂ ਹੱਦ ਹੋ ਗਈ ਨਾ, ਹੁਣ ਤਾਂ ਇੰਨਾ ਦੁਖੀ ਹੈ ਮਨ ਕਿ ਯਾਰ ਇਹ ਸਾਡੇ ਲੀਡਰ ਹੈ। ਮੈਂ ਕੇਜਰੀਵਾਲ ਵਾਸਤੇ ਅੱਜ ਕਿਹਾ ਸੀ ਪੱਤਰਕਾਰਾਂ ਨੂੰ ਕਿ ਉਹਨੂੰ ਪੁੱਛਿਓ ਕਿ ਤੁਸੀਂ ਕਿੱਥੇ ਖੜੇ ਹੋ, ਕਿ ਤੁਸੀਂ ਇਸ ਕਰਕੇ ਚੁੱਪ ਹੈ ਕਿ ਤੁਹਾਡੇ ਦਫ਼ਤਰ ਵਿੱਚ ਵੀ ਰੌਲੇ ਪੈਂਦੇ ਰਹਿੰਦੇ ਆ।
ਬਿਲਕੁਲ।
ਇਹ
ਵਿਰੋਧੀ ਧਿਰਾਂ ਨੂੰ ਬੋਲਣਾ ਚਾਹੀਦਾ ਚੰਨੀ ਸਾਹਿਬ।
ਕਿਉਂ? ਦੇਖੋ ਜੀ, ਹੁਣ ਕਿਸ ਤਰ੍ਹਾਂ ਚੁੱਪ ਰਹਿ ਸਕਦੇ? ਸਾਡੀਆਂ ਇੱਜ਼ਤਾਂ ਨੂੰ ਤਾਂ ਪੈ ਗਏ ਇਹ।
ਬਿਲਕੁਲ।
ਹੁਣ ਕਿ ਹੁਣ ਵੀ ਚੁੱਪ ਰਹਾਂਗੇ?
ਬਹੁਤ ਮਹੱਤਵਪੂਰਨ।
ਫਿਰ ਤਾਂ ਫਿਰ ਐਸੀ ਮਾੜੇ ਹੋ ਗਏ।
ਬੜੀ ਦੁੱਖ ਦੀ ਗੱਲ ਹੈ ਕਿ ਵਿਰੋਧੀ ਧਿਰਾਂ ਜਿਹੜੀਆਂ ਉਹ ਬੋਲੀਆਂ ਨਹੀਂ, ਵਿਰੋਧੀ ਧਿਰ ਦੀ ਬੋਲਣ ਦੀ ਡਿਊਟੀ ਹੁੰਦੀ ਹੈ। ਚਲੋ ਆਪਾਂ ਅੱਗੇ ਵਧਦੇ ਹਾਂ। ਮੋਦੀ ਸਾਹਿਬ ਆਏ ਸੀ ਤੁਹਾਡੇ ਖਿਲਾਫ ਪ੍ਰਚਾਰ ਕਰਨ ਇੱਥੇ, ਤੇ ਵਿੱਚ ਜੀ ਕਹਿੰਦੇ ਜਾਖੜ ਸਾਹਿਬ ਦਾ ਮਾਈਕ ਵੀ ਜਿਹੜਾ ਉਹ ਬੰਦ ਹੋ ਗਿਆ ਸੀਗਾ, ਤੇ ਇਹ ਵੀ ਗੱਲਾਂ ਕਰਕੇ ਗਏ ਆ, ਕਹਿੰਦੇ ਕਿ ਇਹ ਰਲੇ ਹੋਏ Aam Aadmi Party ਤੇ ਇਹ ਕਾਂਗਰਸ। ਇਹ ਵੀ ਨੁਕਸਾਨ ਤਾਂ ਨਹੀਂ ਹੋਊ ਕਿਤੇ ਤੁਹਾਨੂੰ ਇਹਦਾ?
ਲੋਕ ਕਹਿੰਦੇ ਵੀ ਮੇਰੇ ਨਾਲ ਰਲੇ ਵੀ ਆ ਬੀਜੇਪੀ ਵਾਲੇ ਕਿ ਜੀ ਉਹਦਾ ਮਾਈਕ ਬੰਦ ਕਰਤਾ। ਮੇਰੀ ਗੱਲ ਸੁਣੋ ਯਾਰ, ਵੈਸੇ ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਵੀ ਬੜੀਆਂ ਆਸਾਂ ਸੀਗੀਆਂ, ਇੱਥੇ ਜਲੰਧਰ ਦੇ ਲੋਕਾਂ ਨੂੰ ਵੀ ਬੜੀਆਂ ਆਸਾਂ ਸੀਗੀਆਂ ਕਿ ਆਏ ਆ ਤਾਂ ਕੁਝ ਦੱਸਣਗੇ ਕਿ ਅਸੀਂ ਪਿਛਲੇ ਦਸ ਸਾਲਾਂ 'ਚ ਕੀ ਕਰਿਆ, ਕੁਝ ਅੱਗੇ ਨੂੰ ਪ੍ਰੋਮਿਸ ਕਰਕੇ ਜਾਣਗੇ। ਕੁਝ ਵੀ ਨਹੀਂ ਕਰਿਆ।
ਇੱਕ ਗੱਲ ਵੀ ਨਹੀਂ ਦੱਸ ਸਕੇ ਉਹ ਕਿ ਅਸੀਂ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਦਾ ਕੀ ਕਰਿਆ। ਮੈਂ ਦੱਸ ਦਿੰਦਾ ਇਹਨਾਂ ਨੇ ਪੰਜਾਬ ਦਾ ਕੀ ਕਰਿਆ। ਇਹਨੇ ਸਾਡੇ ਕਿਸਾਨ ਕੁੱਟੇ, ਇਹਨੇ ਸਾਡਾ ਹਰ ਗੱਲ ਦੇ ਵਿੱਚ ਨੁਕਸਾਨ ਕਰਿਆ, ਇੱਥੇ ਦੀ ਇੰਡਸਟਰੀ ਫੇਲ ਹੋ ਗਈ ਇਹਨਾਂ ਦੀਆਂ ਪਾਲਿਸੀਆਂ ਕਰਕੇ। ਦਸ ਸਾਲ ਦੇ ਵਿੱਚ ਇੱਕ ਵੀ ਰੁਪਈਆ ਇਹਨਾਂ ਨੇ ਸਾਨੂੰ ਐਕਸਟਰਾ ਕੋਈ ਗ੍ਰਾਂਟ ਨਹੀਂ ਦਿੱਤੀ। ਤੇ ਮੈਂ ਕਿਹਾ ਸੀ ਆਪਣੀ ਰਿਪੋਰਟ ਪੇਸ਼ ਕਰਿਓ, ਉਹ ਕਰਨ 'ਚ ਫੇਲ ਹੋ ਗਏ। ਮੈਂ ਕਿਹਾ ਸੀ ਅੱਗੇ ਵਾਸਤੇ ਕੋਈ ਵਾਅਦਾ ਕਰ ਦਿਓ। ਅਸੀਂ ਇੱਥੇ ਏਅਰਪੋਰਟ ਹੈ, ਉਹਦਾ ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਸੀ ਕਿ ਉਹਦਾ ਨਾਮ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇ। ਇਹਨੇ ਕੋਈ ਗੱਲ ਹੀ ਨਹੀਂ ਕੀਤੀ। ਸੋ ਇਹ ਲੋਕ ਪੰਜਾਬ ਪੱਖੀ ਨਹੀਂ ਹੈ ਬੀਜੇਪੀ ਵਾਲੇ। ਇਹ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਕੇ ਪੰਜਾਬ ਦੀ ਅਰਥ ਵਿਵਸਥਾ ਨੂੰ ਵਿਗਾੜਨਾ ਚਾਹੁੰਦੇ ਆ, ਕਿਉਂਕਿ ਕਿਸਾਨੀ ਦੇ ਇਰਦ ਗਿਰਦ ਪੰਜਾਬ ਦੀ ਅਰਥ ਵਿਵਸਥਾ ਘੁੰਮਦੀ ਹੈ। ਅਸਲ ਵਿੱਚ ਇਹ ਪੰਜਾਬ ਦੇ ਦੁਸ਼ਮਣ ਹੈ। ਕਿਸਾਨੀ ਨੂੰ ਇਸ ਕਰਕੇ ਕੁੱਟਦੇ ਆ ਕਿ ਜੇ ਕਿਸਾਨੀ ਨੂੰ ਡੁਬੋਤਾ ਤਾਂ ਪੰਜਾਬ ਡੁੱਬ ਜਾਏਗਾ।
ਇੱਕ ਬਹੁਤ ਅਹਿਮ ਹੋਰ ਸਵਾਲ ਹੈ, ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਜਾਤ ਧਰਮ ਦੀ ਰਾਜਨੀਤੀ ਚੰਨੀ ਸਾਹਿਬ ਚੱਲਦੀ ਨਹੀਂ, ਪਰ ਆ ਪਿਛਲੇ ਦਿਨਾਂ ਤੋਂ ਮਹਿਸੂਸ ਹੋ ਰਿਹਾ ਜਿਵੇਂ ਪੰਜਾਬ ਦੇ ਵਿੱਚ ਹਿੰਦੂ ਵਰਸਸ ਸਿੱਖ ਹੋ ਰਿਹਾ ਹੋਵੇ, ਜਾਂ ਪਿੰਡਾਂ ਦੇ ਵਿੱਚ ਆਪਾਂ ਦੇਖ ਲਈਏ ਚਾਹੇ ਹੰਸਰਾਜ ਦਾ ਬਿਆਨ ਹੋਵੇ, ਜਿਹੜੇ ਐਸਸੀ ਵਰਸਸ ਜਨਰਲ ਹੋ ਰਿਹਾ ਹੋਵੇ, ਇਹੋ ਜਿਹੀ ਪਹਿਲਾਂ ਗੱਲ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਦੇਖੀ ਨਹੀਂ ਸੀ ਜਾ ਰਹੀ ਜਿੰਨੀ ਇਹ ਨਵੇਂ ਤੌਰ ਤੇ ਚੱਲ ਰਹੀ ਹੈ। ਲੱਗਦਾ ਕਿ ਆਉਣ ਵਾਲੇ ਇਹ ਪੰਜਾਬ ਹੋਰ ਪਾਸੇ ਨੂੰ ਚੱਲ ਰਿਹਾ,
ਪੰਜਾਬ ਹੋਰ ਪਾਸੇ ਨੂੰ ਚੱਲ ਰਿਹਾ। ਪੰਜਾਬ ਨੂੰ ਹੋਰ ਪਾਸੇ ਨੂੰ ਚਲਾਉਣ ਦੀ ਬੀਜੇਪੀ ਦੀ ਕੋਸ਼ਿਸ਼ ਹੈ।
ਤੋਰਿਆ। ਹੂੰ
ਇਹਨਾਂ ਨੇ ਇਹ ਸਾਰਾ ਜ਼ਹਿਰ ਸਾਡੇ 'ਚ ਘੋਲ ਰਹੇ ਹੈ, ਜਿਹੜਾ ਇਹਨਾਂ ਨੇ ਪੂਰੇ ਹਿੰਦੁਸਤਾਨ 'ਚ ਘੋਲਿਆ, ਹੁਣ ਇਹ ਪੰਜਾਬ 'ਚ ਕੋਸ਼ਿਸ਼ ਕਰ ਰਹੇ, ਹਰ ਵਰਗ ਦੇ ਵਿੱਚ ਅੰਦਰ ਵੀ ਪਾੜ ਪਾ ਰਹੇ ਹੈ, ਹਿੰਦੂ ਸਿੱਖਾਂ ਦਾ ਪਾੜ ਪਾ ਰਹੇ। ਲੇਕਿਨ ਮੈਂ ਇੱਕ ਗੱਲ ਇਹਨਾਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਨੂੰ ਅੱਜ ਤੱਕ ਕੋਈ ਤੋੜ ਨਹੀਂ ਸਕਿਆ, ਨਾ ਹੀ ਕੋਈ ਤੋੜ ਸਕੇਗਾ। ਇਹ ਏਕਤਾ ਇਸੇ ਤਰ੍ਹਾਂ ਰਹੇਗੀ। ਹਿੰਦੂ, ਸਿੱਖ, ਕ੍ਰਿਸਚਨ, ਮੁਸਲਿਮ ਸਾਰੇ ਜਾਣੇ ਭਰਾਵਾਂ ਵਾਂਗੂ ਇੱਥੇ ਰਹਿੰਦੇ ਹੈ ਔਰ ਭਰਾਵਾਂ ਵਾਂਗੂ ਰਹਿਣਗੇ। ਨਾ ਹੀ ਇਹ ਜਾਤੀਵਾਦ ਦਾ ਬੜਾਵਾ ਦੇ ਸਕਦੇ ਪੰਜਾਬ ਦੇ ਵਿੱਚ। ਮੈਂ ਜਿੰਨੇ ਕੰਮ ਕੀਤੇ ਸਾਰੇ ਵਰਗਾਂ ਵਾਸਤੇ ਕੀਤੇ। ਬਿਜਲੀ ਸਸਤੀ ਕੀਤੀ, ਸਭ ਵਾਸਤੇ ਕੀਤੀ। ਪੈਟਰੋਲ ਸਸਤਾ ਕੀਤਾ, ਸਭ ਦਾ ਸਸਤਾ ਕੀਤਾ। ਡੀਜ਼ਲ ਸਸਤਾ ਕੀਤਾ, ਸਭ ਦਾ ਕੀਤਾ। ਜੇ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ, ਸਭ ਦਾ ਕੀਤਾ। ਮੈਂ ਕਦੇ ਵੰਡੀਆਂ ਪਾਉਣ ਵਾਲੇ ਨੂੰ ਨਾ ਬਰਦਾਸ਼ਤ ਕਰਦਾ, ਨਾ ਮੈਂ ਵੰਡੀਆਂ ਪਾਉਂਦਾ। ਲੇਕਿਨ ਬੀਜੇਪੀ ਦਾ ਜਿਹੜਾ ਟ੍ਰੈਂਡ ਹੈ, ਇਹ ਲੋਕ ਇਸ ਦਾ ਫਤਵਾ ਦੇ ਕੇ ਉਹਨਾਂ ਦੇ ਖਿਲਾਫ ਉਹਨਾਂ ਨੂੰ ਦੱਸਣਗੇ ਕਿ ਪੰਜਾਬ ਦੇ ਲੋਕ ਤੁਹਾਡੀਆਂ ਗੱਲਾਂ ਵਿੱਚ ਨਹੀਂ ਆਉਣ ਵਾਲੇ, ਅਸੀਂ ਫਟਾਂਗੇ ਨਹੀਂ, ਅਸੀਂ ਇਕੱਠੇ ਰਹਾਂਗੇ।
ਜਲੰਧਰ 'ਚ ਮੁਕਾਬਲਾ ਤੁਹਾਡਾ ਕਿਹਦੇ ਨਾਲ ਹੈ, ਆਪ ਨਾਲ, ਕਾਂਗਰਸ ਜਾਂ ਅਕਾਲੀ ਦਲ ਨਾਲ?
ਹੈ ਹੀ ਨਹੀਂ ਮੁਕਾਬਲਾ ਕੋਈ,
ਕਿਉਂਕਿ ਜ਼ੋਰ ਤਾਂ ਉਹਨਾਂ ਨੇ ਬਹੁਤ ਲਾਇਆ, ਅਕਾਲੀਆਂ ਨੇ ਕਾਂਗਰਸੀ ਫੜ ਲਿਆ, ਕਾਂਗਰਸੀਆਂ ਨੇ ਕੋਈ ਹੋਰ ਲਿਆ।
ਨਹੀਂ, ਹੁਣ ਤੁਸੀਂ ਅੱਜ ਤੁਸੀਂ ਜਿਹੜੀ ਆ ਵੀਡੀਓ ਦਿਖਾ ਰਹੇ ਹੈ, ਲੋਕ ਅਜਿਹੇ ਲੋਕਾਂ ਨੂੰ ਹੁਣ ਵੋਟ ਪਾਉਣਗੇ?
ਕਾਂਗਰਸ ਦੇ ਤੁਸੀਂ ਆਪ ਹੀ ਹੋ ਸੱਚ।
ਤੁਹਾਡਾ ਕੀ ਖਿਆਲ ਹੈ? ਲੋਕ ਅੱਕ ਚੁੱਕੇ ਨਾ ਤੇ ਲੋਕ ਆਪਣੇ ਮੂੰਹ ਪਰ ਅੰਦਰ ਵੜ ਵੜ ਕੇ ਥੱਪੜ ਮਾਰਦੇ ਕਿ ਕਿੱਥੇ ਯਾਰ ਵੀ ਇਹ ਕਿੱਥੇ ਕਿਹੜੇ ਦਿਨ ਐਸੀ ਇਹ ਝਾੜੂ ਵਾਲਿਆਂ ਨੂੰ ਜਿਤਾ ਤਾ।
ਇੰਨੇ ਦੁਖੀ ਨੇ ਲੋਕ, ਤੁਸੀਂ ਲੋਕਾਂ 'ਚ ਜਾਂਦੇ ਹੋ,
ਮੈਂ ਕਹਿੰਦਾ ਜੀ ਇਸ ਤੋਂ ਵੀ ਜ਼ਿਆਦਾ, ਮੈਂ ਘੱਟ ਕਹਿ ਰਿਹਾ ਤੁਹਾਨੂੰ।
ਲੋਕੀ ਤੁਹਾਡੇ ਭਾਸ਼ਣ ਦੇ ਬੜੇ ਖੁਸ਼ ਹੁੰਦੇ ਆ ਚੰਨੀ ਸਾਹਿਬ, ਜਿਹੜੇ ਤੁਸੀਂ ਕਹਾਵਤਾਂ ਜਿਹੜੀਆਂ ਇਹ ਕਿੱਥੋਂ ਸਿੱਖ ਕੇ ਲਿਆਉਂਦੇ ਹੋ ਤੁਸੀਂ?
ਨਹੀਂ ਨਹੀਂ, ਮੈਂ ਮੈਂ ਕਿਹੜੇ ਉਹ ਇੱਕ ਦਿਨ ਨਾ ਮੈਂ ਬੋਲ ਰਿਹਾ ਸਾਹਮਣੇ ਤੇ ਇੱਕ ਆ ਗਿਆ, ਕਹਿੰਦਾ ਜੀ ਮੈਂ ਮੈਂ ਜੀ ਜਿਉਂਦੇ ਰਹੋ ਤੁਸੀਂ, ਪਤਾ ਨਹੀਂ ਕਿਆ ਕਿਆ ਕਿਆ। ਮੈਂ ਕਿਹਾ ਕੌਣ? ਕਹਿੰਦਾ ਜੀ ਮੈਂ ਭੰਡ ਹੈ। ਉਹ ਮੈਂ ਕਿਹਾ ਅਸੀਂ ਨਕਲੀ ਭੰਡਾਂ ਤੇ ਬਹੁਤ ਤੰਗ ਹੈ, ਤੂੰ ਯਾਰ ਅਸਲੀ ਕਿੱਥੇ ਤੇ ਆ ਗਿਆ?
ਅਸਲੀ ਆ ਗਿਆ।
ਇਹ ਤਾਂ ਇੱਥੇ ਦਾ ਪੰਜਾਬ ਦਾ ਇਹਨਾਂ ਨੇ, ਮੈਂ ਪਹਿਲਾਂ ਕਿਹਾ ਸੀ ਵੀ ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਤੁਸੀਂ ਸਟੇਟ ਨਹੀਂ ਚਲਾ ਸਕਦੇ, ਤੁਸੀਂ ਸਟੇਜ ਚਲਾ ਸਕਦੇ। ਅੱਜ ਉਹ ਸਾਬਤ ਹੋ ਗਿਆ। ਇਹ ਅੱਜ ਦੋ ਸਾਲ ਮੁੱਖ ਮੰਤਰੀ ਬਣ ਕੇ ਵੀ ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾ ਰਿਹਾ, ਸਟੇਟ ਉਹਤੇ ਚੱਲ ਨਹੀਂ ਰਹੀ।
ਜਲੰਧਰ ਦੇ ਵਿੱਚ ਜ਼ਿਆਦਾਤਰ ਲੋਕ ਕਿਹੜੇ ਮੁੱਦਿਆਂ ਤੋਂ ਜ਼ਿਆਦਾ ਤੰਗ ਨੇ? ਤੁਸੀਂ ਬਹੁਤ ਸਾਰੇ ਦੱਸ ਰਹੇ ਸੀ ਕਿ ਨਸ਼ਾ ਬਹੁਤ ਚੱਲ ਰਿਹਾ, ਤੁਸੀਂ ਇਹ ਵੀ ਚੈਲੰਜ ਕਰ ਰਹੇ ਹੋ ਜਾਂ
ਮੈਂ ਸ਼ਾਇਦ ਤੁਸੀਂ ਮੇਰੇ ਨਾਲ ਸੀਗੇ, ਮੈਂ ਅੱਜ ਇੰਡਸਟਰੀਲਿਸਟ ਦੀ ਮੀਟਿੰਗ 'ਚ ਜਾ ਕੇ ਆਇਆ।
ਹੂੰ ਹੂੰ ਹੂੰ
ਮੈਂ ਜਦ ਉਤਰਿਆ ਹੀ ਤਾਂ ਪ੍ਰਧਾਨ ਨੇ ਮੈਨੂੰ ਦੱਸਿਆ ਕਿ ਮੈਨੂੰ ਪੰਜ ਕਰੋੜ ਦੀ ਫਰੌਤੀ ਆਈ ਸੀ। ਮੈਂ ਉਹਨੂੰ ਦੱਸਿਆ ਕਿ ਮੈਨੂੰ ਦੋ ਕਰੋੜ ਦੀ ਆਈ ਸੀ। ਮੈਂ ਕਿਹਾ ਤੂੰ ਥੋੜ੍ਹਾ ਜਿਹਾ ਅਮੀਰ ਹੈ, ਇਸ ਕਰਕੇ ਤੈਨੂੰ ਪੰਜ ਦੀ ਆਈ, ਮੇਰਾ ਮੁੱਖ ਮੰਤਰੀ ਹੋਣ ਕਰਕੇ ਮੈਨੂੰ ਦੋ ਦੀ ਆਈ, ਪਰ ਪੈਸੇ ਨਹੀਂ ਹੈ ਮੇਰੇ ਪਾਸ। ਮੈਂ ਕਿਹਾ ਮੈਂ ਉਹ ਕਹਿੰਦਾ ਮੈਂ ਵੀ ਨਹੀਂ ਦਿੱਤੇ। ਮੈਂ ਕਿਹਾ ਮੈਂ ਵੀ ਨਹੀਂ ਦਿੱਤੇ। ਇੰਡਸਟਰੀ ਲਿਸਟ ਉੱਤੇ ਕੋਈ ਦੋ ਸੌ ਬੰਦਾ ਬੈਠਾ ਸੀ, ਉਹਨਾਂ ਚੋਂ ਤੇਰਾਂ ਬੰਦਿਆਂ ਨੂੰ ਫਰੌਤੀ ਦੀ ਕਾਲ ਆਈ ਹੈ, ਛੇ ਬੰਦਿਆਂ ਨੇ ਤੀਹ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਅੰਦਰ ਖਾਤੇ ਦੇਤਾ ਹੈ।
ਅੱਛਾ,
ਇਹ ਇੱਥੇ ਦੀ ਜਲੰਧਰ ਦੀ ਹਾਲਤ ਹੈ, ਇਹੀ ਸਾਰੇ ਪੰਜਾਬ ਦੇ ਹਾਲਤ ਹੈ। ਫਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ, ਚੈਨਾਂ ਇੱਥੇ ਖੋਹੀਆਂ ਜਾ ਰਹੀਆਂ, ਨਸ਼ੇ ਦਾ ਇੱਥੇ ਮਾਰੋ ਮਾਰੀ ਪਈ ਵੀ ਹੈ। ਜਿਸ ਦਿਨ ਦੀ Aam Aadmi Party ਆਈ ਹੈ, ਕਲੇਸ਼ ਪਿਆ ਹੋਇਆ। ਮੈਂ ਪਹਿਲਾਂ ਕਿਹਾ ਸੀ ਕਿ ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ ਹੈ, ਇਹਨੂੰ ਖੜਾ ਨਹੀਂ ਕਰਨਾ ਚਾਹੀਦਾ। ਪੰਜਾਬੀਆਂ ਨੇ ਝਾੜੂ ਖੜਾ ਕਰ ਲਿਆ, ਸਾਰੇ ਪੰਜਾਬ 'ਚ ਕਲੇਸ਼ ਪਿਆ ਹੋਇਆ। ਇਹਨੂੰ ਹੁਣ ਲੰਬਾ ਪਾਉਣਾ ਪੈਣਾ, ਕਿਰਪਾ ਕਰਕੇ ਇਹਨੂੰ ਲੰਬਾ ਪਾਓ ਤਾਂ ਕਿ ਪੰਜਾਬ 'ਚ ਸ਼ਾਂਤੀ ਆਵੇ। Okay, thank you.
ਬਿਲਕੁਲ। ਆਖਰੀ ਸਵਾਲ ਹੈ, ਚੰਨੀ ਜੀ ਕਹਿੰਦੇ ਕਿ ਚੰਨੀ ਸਾਹਿਬ ਦੀ ਡਿਮਾਂਡ ਬਹੁਤ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ, ਕੈਂਡੀਡੇਟ ਕਹਿ ਰਹੇ ਆ ਕਿ ਸਾਡੇ ਕੋਲੇ ਚੰਨੀ ਸਾਹਿਬ ਨੂੰ ਪ੍ਰਚਾਰ ਲਈ ਭੇਜੋ। ਦਿਨ ਤਾਂ ਤੁਹਾਡੇ ਕੋਲੇ ਵੀ ਦੋ ਤਿੰਨ ਰਹਿ ਗਏ ਆ ਤੇ ਹਲਕਾ ਤੁਹਾਡਾ ਵੀ ਬਹੁਤ ਪਿਆ, ਕਿਵੇਂ ਮੈਨੇਜ ਕਰ ਰਹੇ ਹੋ?
ਮੈਨੂੰ ਅੱਜ ਵੀ ਹਾਈ ਕਮਾਂਡ ਦਾ ਟੈਲੀਫੋਨ ਆਇਆ ਕਿ ਫਰੀਦਕੋਟ ਤੁਸੀਂ ਜ਼ਰੂਰ ਜਾ ਕੇ ਆਓ, ਬਠਿੰਡੇ ਜਾ ਕੇ ਆਓ, ਸੰਗਰੂਰ ਜਾ ਕੇ ਆਓ। ਮੈਂ ਕਿਹਾ ਜੀ ਚਾਰ ਘੰਟੇ ਦਾ ਜਾਣ ਨੂੰ ਲੱਗ ਜਾਣੇ, ਕਹਿੰਦੇ ਤੁਹਾਨੂੰ ਹੈਲੀਕਾਪਟਰ ਭੇਜ ਦਿੰਦੇ। ਹੁਣ ਸ਼ਾਇਦ ਕੱਲ੍ਹ ਮੈਂ ਜਾ ਕੇ ਆਵਾਂਗਾ। ਮੇਰੀ ਹਰ ਪਾਸੇ ਪਰਮਾਤਮਾ ਵੱਲੋਂ ਲੋਕਾਂ ਦੀ ਡਿਮਾਂਡ ਹੈ ਤੇ ਮੈਂ ਲੋਕਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਪਿਆਰ ਕਰਦੇ। ਔਰ ਮੈਂ ਫਿਰ ਇੱਕ ਉਮੀਦ ਦੇ ਨਾਲ ਇਹ ਲੋਕਾਂ ਨੂੰ ਦਰਖਾਸਤ ਕਰਦਾ, ਬੇਨਤੀ ਕਰਦਾ ਕਿ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਇਹ ਝਾੜੂ ਵਾਲੀ ਸਰਕਾਰ ਨੂੰ ਛੁੱਟੀ ਕਰ ਸਕੇ। ਜਿਸ ਦਿਨ ਤੁਸੀਂ ਪੰਜਾ ਜਿਤਾਤਾ, ਝਾੜੂ ਦੀ ਸਰਕਾਰ ਇੱਥੇ ਦੋ ਮਹੀਨਿਆਂ ਦੇ ਵਿੱਚ ਵਿੱਚ ਗਿਰ ਜਾਣੀ ਹੈ। ਮੈਂ ਤੁਹਾਨੂੰ ਸਹੀ ਦੱਸ ਰਿਹਾ, ਇਸ ਤਰ੍ਹਾਂ ਹੀ ਹੋਏਗਾ।
ਚੰਨੀ ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ।
Thank you.
ਤਾਂ ਇਹ ਸਨ ਸਾਬਕਾ ਮੁੱਖ ਮੰਤਰੀ charanjit singh channi ਸਾਹਿਬ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਬੜੀ ਬੇਬਾਕੀ ਦੇ ਨਾਲ ਦਿੱਤੇ ਹੈ ਔਰ ਉਹਨਾਂ ਨੇ ਖਾਸ ਤੌਰ ਤੇ ਜਿਹੜੇ ਮੰਤਰੀ ਸਾਹਿਬ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ ਉੱਪਰ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਰਖਾਸਤ ਜਿਹੜਾ ਕੈਬਨਿਟ ਦੇ ਵਿੱਚੋਂ ਕੀਤਾ ਜਾਣਾ ਚਾਹੀਦਾ ਹੈ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਿੰਦਰ ਸਿੱਧੂ, Rozana Lok Naad TV, ਜਲੰਧਰ।